ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਘਰ ਮੁੜ ਖੁਸ਼ੀਆਂ ਪਰਤੀਆਂ ਨੇ। ਛੋਟੇ ਸਿੱਧੂ ਨੇ ਜਨਮ ਲਿਆ ਗਾ। ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਵਾਪਸ ਪਰਤਿਆ ਗਾ। ਤਸਵੀਰਾਂ ਦਿਖਾਵਾਂਗੇ। ਸਿੱਧੂ ਮੂਸੇਵਾਲਾ ਦੀ ਇਹ ਮਸ਼ੀਨਰੀ ਆ ਜਿਸ ਦੀ ਉਡੀਕ ਲਗਾਤਾਰ 911 ਝੋਟਾ ਇਹ ਟਰੈਕਟਰ ਕਰ ਰਹੀ ਸੀ ਕਿ ਕੋਈ ਇਹਨਾਂ ਦਾ ਵਾਰਸ ਆਵੇ ਤੇ ਇਹਨਾਂ ਨੂੰ ਜਿਹੜਾ ਦੁਬਾਰਾ ਫੁਕਾਰਾ ਮਰਵਾਵੇ। ਤਾਂ ਹੁਣ ਤੁਸੀਂ ਦੇਖਿਆ ਜਿਹੜਾ ਮਸ਼ੀਨਰੀ ਦੀ ਸਾਫ਼ ਸਫਾਈ ਜਿਹੜੀ ਕੀਤੀ ਜਾ ਰਹੀ ਹੈਗੀ, ਕੱਪੜਾ ਮਾਰਿਆ ਜਾ ਰਿਹਾ ਹੈਗਾ ਮਸ਼ੀਨਰੀ ਤੇ, ਕਿਉਂਕਿ ਸਿੱਧੂ ਮੂਸੇਵਾਲਾ ਅਕਸਰ ਖੇਤੀ ਦੇ ਨਾਲ ਜੁੜਿਆ ਹੋਇਆ ਸੀ ਤੇ ਖੇਤਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਇਹ 911 ਟਰੈਕਟਰ ਆ ਸਿੱਧੂ ਦਾ, ਜਿਹਦੇ ਉੱਪਰ ਲਿਖਿਆ ਹੈ ਕੋਈ ਹੋਰ, ਕਿਉਂਕਿ ਅਕਸਰ ਦੇਖਿਆ ਜਾਂਦਾ ਸੀ ਤਾਂ ਜ਼ਿਆਦਾ ਸਮਾਂ ਜਿਹੜਾ 911 ਦੇ ਉੱਪਰ ਬਿਤਾਉਂਦਾ ਸੀ ਤੇ ਆਪਣਾ ਨਾਮ ਵੀ ਜਿਹੜਾ 911 ਝੋਟਾ ਉਹਨੇ ਖੁਦ ਰੱਖਿਆ ਸੀਗਾ ਇਸ ਟਰੈਕਟਰ ਨੂੰ ਲੈ ਕੇ, ਕਿਉਂਕਿ ਇਸ ਟਰੈਕਟਰ ਦੀ ਵੀ ਧੱਕ ਜਿਹੜੀ ਦੁਨੀਆ 'ਚ ਪਵਾਈ ਸੀ ਸਿੱਧੂ ਮੂਸੇਵਾਲਾ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿੱਧੂ ਦੇ ਪ੍ਰਸ਼ੰਸਕ ਜਿਹੜੇ ਲਗਾਤਾਰ ਪਹੁੰਚ ਰਹੇ ਨੇ, ਤਸਵੀਰਾਂ ਜਿਹੜੀਆਂ ਖਿਚਾ ਰਹੇ ਨੇ। ਸਿੱਧੂ ਮੂਸੇਵਾਲਾ ਦੇ ਘਰ ਮੇਲੇ ਵਾਂਗ ਜਿਹੜਾ ਮਾਹੌਲ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਸ਼ੰਸਕ ਜਿਹੜੇ ਸਿੱਧੂ ਦੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ ਅਸੀਂ। ਕਿੱਥੋਂ ਆਏ ਹੋ ਜੀ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ।
ਕੀ ਕਹੋਗੇ, ਸਿੱਧੂ ਦੇ ਘਰ ਆਏ ਹੋ?
ਸਿੱਧੂ ਦੇ ਘਰ ਆਏ, ਬਹੁਤ ਵਧੀਆ ਲੱਗਾ ਸਾਨੂੰ ਆਣ ਕੇ ਇੱਥੇ।
ਕਦੋਂ ਤੋਂ ਜੁੜੇ ਹੋਏ ਹੋ ਸਿੱਧੂ ਨਾਲ?
ਬਹੁਤ ਚਿਰ ਤੋਂ ਹੀ ਆਵੇ, ਛੋਟੇ ਛੋਟੇ ਬੱਚੇ ਆਏ ਸਾਡੇ, ਹਾਂਜੀ, ਵੇਖਣ ਵਾਸਤੇ ਆਏ ਇੱਥੇ, ਹਾਂਜੀ।
ਹੋਰ ਵੀ ਗੱਲ ਕਰਾਂਗੇ। ਕੀ ਨਾਮ ਹੈਗਾ ਬਾਈ ਜੀ? ਕੀ ਨਾਮ ਹੈ?
ਬਿੱਟੂ ਹੈ ਵੀਰੇ।
ਕਿੱਥੋਂ ਆਏ ਹੋ?
ਕਮੂਰਗੜ੍ਹ ਤੋਂ।
ਕਦੋਂ ਤੋਂ ਸਿੱਧੂ ਨਾਲ ਜੁੜੇ ਹੋਏ ਸੀਗੇ?
ਬਸ ਯਾਰ ਸਟਾਰਟਿੰਗ ਤੋਂ ਹੀ ਤੇ ਵੀਰੇ।
ਅੱਜ ਛੋਟਾ ਸਿੱਧੂ ਵਾਪਸ ਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਖੁਸ਼ੀ ਦੀ ਗੱਲ ਹੈ, ਬਹੁਤ ਵਧੀਆ, ਮਤਲਬ ਦਿਲ ਨੂੰ ਸਕੂਨ ਜਿਹਾ ਮਿਲਿਆ। ਚੰਗੀ ਗੱਲ ਹੈ, ਭਰਾ ਵਧੀਆ ਵਾਪਸ ਆਇਆ ਆਪਣਾ। ਬਸ ਆਹੀ ਆਪਾਂ ਤਾਂ ਆਹੀ ਕਹਿੰਦੇ ਹਾਂ ਵੀ ਵਧੀਆ ਤਰੱਕੀਆਂ ਕਰੇ ਹੁਣ ਭਰਾ।
ਲੱਗਦਾ ਦੁਬਾਰਾ ਸਿੱਧੂ ਵਾਂਗੂ ਫੇਰ ਡੰਕਾ ਵੱਜੂ ਸਿੱਧੂ?
ਦੇਖੋ ਕੀ ਕਹਿ ਸਕਦੇ ਹਾਂ, ਜੇ ਚੰਗੀ ਗੱਲ ਹੈ, ਬਾਕੀ ਆ ਗਿਆ ਮਾਲਕ, ਬਾਕੀ ਦਊਗਾ ਤਰੱਕੀਆਂ ਭਰਾ ਨੂੰ।
ਕੀ ਨਾਮ ਹੈ ਬਾਈ ਜੀ? ਕਿੱਥੋਂ ਆਏ ਹੋ?
ਜੈਦੀਪ ਸਿੰਘ ਵੀਰੇ।
ਕਿੱਥੋਂ ਆਏ ਹੋ?
ਫਿਰੋਜ਼ਪੁਰ ਤੋਂ।
ਕਦੋਂ ਤੋਂ ਸਿੱਧੂ ਨਾਲ ਜੁੜੇ ਹੋਏ ਸੀ?
ਬਸ ਵੀਰੇ ਜਦੋਂ ਤੋਂ ਸੁਣਦੇ ਸੀ ਹਨਾ, ਗਾਣੇ ਸੁਣਦੇ ਸੀਗੇ ਇਹਨਾਂ ਦੇ ਹਨਾ, ਗਾਣੇ ਵੀ ਲੱਗਦਾ ਸੀ ਯਾਰ ਵੀ ਹੱਕ ਤੇ ਹੁੰਦੇ ਸੀ, ਸੱਚਾਈ ਹੁੰਦੀ ਸੀ ਹਨਾ। ਚਲੋ ਹੁਣ ਕਿਤੇ ਉਮੀਦ ਹੁੰਦੀ ਆ ਹਨਾ ਦੇਖ ਕੇ ਵੀ ਉਹੀ ਬੱਚਿਆਂ ਨੂੰ, ਜਿਵੇਂ ਮੰਨ ਲਓ ਮਾਂ ਪਿਓ ਆ ਯਾਰ, ਉਹੀ ਪਰਵਰਿਸ਼ ਮਿਲੂਗੀ ਸਾਨੂੰ। ਕਦੇ ਨਾ ਕਿਤੇ ਲੱਗਦਾ ਵੀ ਉਹੀ ਮੂਸੇ ਵਾਲਾ ਵਾਪਸ ਆਊਗਾ ਹਨਾ, ਵੀ ਉਹ ਘਾਟ ਜਿਹੜੀ ਮਹਿਸੂਸ ਹੁੰਦੀ ਆ ਉਹ ਕਿਤੇ ਨਾ ਕਿਤੇ ਪੂਰੀ ਹੋਊਗੀ। ਚਲੋ ਪਰਮਾਤਮਾ ਨੇ ਟਾਈਮ ਪਾਇਆ, ਬਹੁਤ ਵਧੀਆ ਕੀਤਾ ਯਾਰ ਸੱਚੇ ਪਾਤਸ਼ਾਹ।
ਲੱਗਦਾ ਸਿੱਧੂ ਮੂਸੇਵਾਲਾ ਹੀ ਆ ਗਿਆ ਬਸ?
ਲੱਗਦਾ ਕਿਉਂ ਵੀਰੇ, ਆ ਹੀ ਗਿਆ ਲੱਗਦਾ।
ਉਸ ਦਿਨ ਵੀ ਐਤਵਾਰ ਸੀ ਤੇ ਜਨਮ ਵੀ ਐਤਵਾਰ ਨੂੰ ਹੋਇਆ।
ਚਲੋ ਪਰਮਾਤਮਾ ਨੇ ਯਾਰ ਬਹੁਤ ਚੰਗਾ ਕੀਤਾ ਹਨਾ, ਇੰਨੇ ਟਾਈਮ ਬਾਅਦ ਚਲੋ ਸੁਣਿਆ, ਪਰ ਇੰਨਾ ਵੀ ਸਾਨੂੰ ਨਾ ਹੁਣ ਕਦੇ ਐਂ ਲੱਗਦਾ ਵੀ ਚਲੋ ਮੂਸੇ ਵਾਲੇ ਦੀ ਘਾਟ ਹੁਣ ਪੂਰੀ ਹੋਊਗੀ ਹਨਾ, ਵੀ ਜਿਹੜੀ ਘਾਟ ਰੜਕ ਰਹੀ ਸੀਗੀ, ਟਾਈਮ ਤਾਂ ਪਿਆ, ਪਰ ਹੁਣ ਲੱਗਦਾ ਵੀ ਉਹੀ ਪਰਵਰਿਸ਼ ਹੋਊਗੀ ਮੂਸੇ ਵਾਲੇ ਨੂੰ, ਜਿਹੜੀ ਹੁਣ ਲੋਕਾਂ ਨੂੰ ਘਾਟ ਮਹਿਸੂਸ ਹੁੰਦੀ, ਸਾਨੂੰ ਹੁੰਦੀ ਹੈ ਹਨਾ, ਵੀ ਉਹ ਮੂਸੇ ਵਾਲੇ ਦੀ ਘਾਟ ਕਿਤੇ ਨਾ ਕਿਤੇ ਹੁਣ ਪੂਰੀ ਹੋਊਗੀ ਜਾ ਕੇ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਪਿੰਡ ਮੂਸਾ ਪਹੁੰਚ ਰਹੇ ਨੇਗੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਮੂਸੇਵਾਲਾ ਦੀ ਹਵੇਲੀ ਦੇ ਵਿੱਚ, ਜਦੋਂ ਤੋਂ ਪਤਾ ਲੱਗਿਆ ਗਾ ਕਿ ਸਿੱਧੂ ਮੂਸੇਵਾਲਾ ਦੇ ਘਰ ਛੋਟੇ ਮੂਸੇਵਾਲਾ ਨੇ ਜਨਮ ਲਿਆ, ਤਾਂ ਉਸ ਸਮੇਂ ਤੋਂ ਲਗਾਤਾਰ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਜਿਹੜੇ ਪਹੁੰਚ ਰਹੇ ਨੇ, ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਧੂ ਦੇ ਪ੍ਰਸ਼ੰਸਕ ਜਿਹੜੇ ਆ ਰਹੇ ਨੇ। ਕੀ ਨਾਮ ਆ ਬਾਈ ਜੀ?
ਮੇਰਾ ਜਸਵੀਰ ਸਿੰਘ ਜੀ, ਲੁਧਿਆਣੇ।
ਕਿੱਥੋਂ ਆਏ ਹੋ? ਕੀ ਕਹੋਗੇ, ਸਿੱਧੂ ਨਾਲ ਇੰਨਾ ਪਿਆਰ ਕਿਵੇਂ ਪਿਆ?
ਬਾਈ ਗਾਣੇ ਗੁਣੇ ਸੁਣੀਦੇ ਸੀ, ਬਹੁਤ ਵਧੀਆ ਸੀ। ਇੱਕ ਸੱਭਿਆਚਾਰ ਤੇ ਗਾਣੇ ਲਿਖਦੇ ਸੀ ਵਧੀਆ ਤੇ ਸੁਣਦੇ ਸੀ।
ਕਿਹੜਾ ਗਾਣਾ ਜਿਹੜਾ ਬੜਾ ਦਿਲ ਨੂੰ ਅੱਜ ਵੀ ਸੁਣਦਾ ਗਾ?
ਇਹ ਜੀ ਆਪਣਾ 59 ਵਾਲਾ ਜਿਹੜਾ ਹਨਾ, ਉਹ ਬਹੁਤ ਵਧੀਆ ਲੱਗਦਾ ਸੀ ਮੈਨੂੰ, ਜਾਂ ਡਾਲਰ ਨਾਲ ਵਰਗਾ।
ਸਿੱਧੂ ਦੇ ਘਰ ਦੁਬਾਰਾ ਛੋਟਾ ਸਿੱਧੂ ਜਨਮਿਆ ਗਾ।
ਹਾਂਜੀ ਹਾਂਜੀ, ਬਹੁਤ ਖੁਸ਼ੀ ਆਈ, ਤਾਂ ਹੀ ਆਏ ਦੁਬਾਰਾ ਫਿਰ ਅੱਜ।
ਪਰਿਵਾਰ ਨਾਲ ਆਏ ਹੋ ਪੂਰਾ?
ਨਹੀਂ ਜੀ, ਮੈਂ ਹਾਲੇ ਪਰਿਵਾਰ ਨਾਲ ਨਹੀਂ ਆਇਆ, ਮੇਰਾ ਬੇਟਾ ਆਇਆ ਨਾਲ, ਹਾਂ, ਤੇ ਇੱਕ ਮੇਰਾ ਯਾਰ ਦੋਸਤ ਆ, ਉਹ ਆਏ ਨਾਲ।